ਖੜੀ ਆ ਇਹ ਆ ਗਿਆ ਬਾਈ ਜੀ 24 ਲੱਖਾ ਪੰਜਾਬ ਦਾ ਸਭ ਤੋਂ ਮਹਿੰਗਾ ਬਾਲ ਦਾ ਤੇ ਲਗਾਤਾਰ ਪਿਛਲੇ 4 ਮਹੀਨਿਆਂ ਦੀ ਜਿਨੇ ਦਹਾਈ ਪਾਈ ਹੋਈ ਆ ਤੇ ਅੱਜ ਦੇਖਦੇ ਆ ਖਲਾਰ ਦੇ ਮੇਲੇ ਤੇ ਤਾਰਾ ਦੌਧਰ ਹਰਵਿੰਦਰ ਸਮਾਣਾ 골ਡੀ ਲਤਾਲਾ ਬਾਈ ਕੈਣੀ ਹੋਣੀ ਜੀਤੂ ਹੋਣੀ ਬੱਗੇ ਹੋਣੀ ਸੋਣੀ ਹੋਣੀ ਅੰਗਰੇਜ਼ ਹੋਣੀ ਉਹਨਾਂ ਵਾਲਾ ਚੱਲਿਆ ਤੇ ਆਹ ਬਾਈ ਜੀ ਚੱਲਿਆ ਜਿਹਨੂੰ ਅੱਜ ਦੁਨੀਆ ਜਤਣ ਆਈ ਆ ਅੰਗਰੇਜ਼ ਚੱਲਿਆ ਅੰਗਰੇਜ਼ ਦੇਖਦੇ ਆਂ ਬਾਈ ਜੀ ਬੱਲਾ ਬੱਲਾ ਬੰਦੇ 4-5 ਲੱਗਣਗੇ ਪਣਤਾ ਅੱਜ ਅੱਜ 4-5 ਬੰਦੇ ਲੱਗਣਗੇ ਦੁਨੀਆ ਬਾਈ ਜੀ ਇਹਨੂੰ ਜਿੱਤਣ ਆਈ ਆ 30 ਦਸੰਬਰ ਤੋਂ ਲੈ ਕੇ ਕੱਲ ਤੱਕ ਲਗਾਤਾਰ ਬਾਈ ਜੀ ਨੰਬਰ 1 ਦੀ ਪੋਜੀਸ਼ਨ ਬੜਾਈ ਹੋਈ ਆ ਤੇ ਅੱਜ ਦੇਖਦੇ ਆਂ ਟੱਕਰ ਕਿੱਥੇ ਜੁੜੀ ਆ ਤੇ ਇਧਰੋਂ ਚੱਲਿਆ ਵਾ ਗੋਲੂ ਜੋਧਾ ਸੁੱਖਾ ਨਾਗਰਾ ਰਣਜੀਤ ਸਿੰਘ ਦੀ ਬਾੜੀਆਂ ਲਓ ਬਾਈ ਜੀ ਜੋੜੀ ਚੜ ਲੱਗੀ ਆ ਤੇ ਦੁਨੀਆ ਅੱਖ ਲਾਈ ਬੈਠੀ ਆ ਪਤਾ ਲੱਗੂਗਾ ਬਈ ਗੱਲ ਕਿੱਥੇ ਜੁੜਦੀ ਆ ਚੌਥੀ ਸ਼ੇਪ ਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਆ ਤੇ ਅੱਜ ਪੰਜਾਬ ਦੀ ਸਭ ਤੋਂ ਮਹਿੰਗੀ ਜੋੜੀ ਟਰੈਕ ਤੇ ਭੱਜਣ ਲਈ ਤਿਆਰ ਖੜੀ ਆ ਠਾ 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 ਕਰਨ ਲਈ ਖੜੀ ਆ ਤੇ ਪਤਾ ਲੱਗੂਗਾ ਭੱਜੇ ਤੋਂ ਬਈ ਕੀ ਸਮਾਂ ਲਾਉਂਦੀ ਆ 26 66 ਨੂੰ ਟੱਕਰ ਦਿੰਦੀ ਆ ਜਾ ਨਹੀਂ ਦਿੰਦੀ ਅਜੇ ਖੇਡ ਬਾਕੀ ਆ ਤੀਰ ਕਮਾਨ ਚ ਯਾਰ ਮੈਦਾਨ ਚ ਢਲਦਾ ਹੋਇਆ ਸੂਰਜ 6ਵੇਂ ਪਾਸ਼ਾ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਚਰਨ ਛੋ ਆ ਗਈ ਬਈ ਪਰ ਪ੍ਰਾਪਤ ਧਰਤੀ 10ਵੇਂ ਗੁਰਾਂ ਦੀ ਪ੍ਰਾਪਤ ਧਰਤੀ ਤੇ ਪੰਜਾਬ ਦੀ ਚੈਂਪੀਅਨ ਜੋੜੀ ਆਉਂਦੀ ਆ ਇੱਕ ਪਾਸੇ ਪਰਲੇ ਪਾਸੇ 24 ਲੱਖਾ ਵਾ ਅੰਦਰਲੇ ਪਾਸੇ ਅੰਗਰੇਜ਼ ਆ

60 ਪਵਡ ਬਾਜੀ ਲੱਗ ਗਿਆ ਸਮਾ 25 60 ਲੱਗ ਗਿਆ ਬਾਜੀ ਸਮਾ ਇਹ ਆ ਪੰਜਾਬ ਦੀ ਸਭ ਤੋਂ ਮਹਿੰਗੀ ਜੋੜੀ ਬਾਜੀ ਭੱਜੀ ਤੇ ਅੱਜ ਦੇਖਦੇ ਆ ਵੀ ਕੌਣ ਹੁਣ ਟੱਕਰ ਦਿੰਦਾ ਤੇ ਨਾਲ ਹੀ ਟੱਕਰ ਛਾੜ ਨਾ ਦਿੱਤੀ ਹੋਈ ਆ ਤੇ ਇੱਕ ਵੱਡੀ ਅਨਾਉਂਸਮੈਂਟ ਅੱਜ ਹੋਊਗੀ